ਪਿਛਲੇ ਦਿਨੀਂ ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੀਆਂ ਦੋ ਸੁਣਵਾਈਆਂ ਹੋਈਆਂ, ਜਿਸ ਦੌਰਾਨ ਸਿੱਧੂ ਮੂਸੇਵਾਲਾ ਦੇ ਨਾਲ ਹਮਲੇ ਦੇ ਟਾਈਮ ਥਾਰ ਵਿੱਚ ਮੌਜੂਦ ਦੋਵੇਂ ਯਾਰਾਂ ਨੂੰ ਕੋਰਟ ਵਿੱਚ ਗਵਾਹੀ ਲਈ ਬੁਲਾਇਆ ਗਿਆ ਸੀ, ਪਰ ਦੋਵੇਂ ਜਾਣੇ ਕੁਝ ਕਾਰਨਾਂ ਕਰਕੇ ਅਦਾਲਤ ਨਹੀਂ ਪਹੁੰਚ ਸਕੇ, ਜਿਸ ਤੋਂ ਬਾਅਦ ਸਾਰੇ ਨਿਊਜ਼ ਚੈਨਲ ਤੇ ਸੋਸ਼ਲ ਮੀਡੀਆ ਪੇਜ ਇਸੇ ਖਬਰ ਨਾਲ ਹੀ ਭਰ ਗਏ ਕਿ ਸਿੱਧੂ ਮੂਸੇਵਾਲੇ ਦੇ ਇਹ ਯਾਰ ਗਵਾਹੀ ਦੇਣ ਤੋਂ ਮੁੱਕਰ ਗਏ ਜਾਂ ਡਰ ਗਏ। ਖਬਰ ਜ਼ਿਆਦਾ ਵਾਇਰਲ ਹੁੰਦੀ ਦੇਖ ਕੇ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਨੇ ਖੁਦ ਸਾਹਮਣੇ ਆ ਕੇ ਜਵਾਬ ਦਿੱਤਾ ਹੈ। Balkaur Singh ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਦੱਸਿਆ ਕਿ ਸਿੱਧੂ ਦੇ ਕਤਲ ਸੰਬੰਧੀ ਚੱਲ ਰਿਹਾ ਕੇਸ ਦੋਸ਼ੀਆਂ ਵਜੋਂ ਉਲਝਾਉਣ ਦੀਆਂ ਸੈਂਕੜੇ ਕੋਸ਼ਿਸ਼ਾਂ ਬਾਅਦ ਵੀ ਮਾਣਯੋਗ ਅਦਾਲਤ ਵਿੱਚ ਅੱਗੇ ਵਧ ਰਿਹਾ ਹੈ। ਚਾਰਜ ਫਰੇਮ ਹੋਣ ਬਾਅਦ ਅਗਲੀਆਂ ਕਾਰਵਾਈਆਂ ਅਹਿਮ ਅਤੇ ਨਾਜ਼ੁਕ ਹਨ, ਜਿਨ੍ਹਾਂ ਬਾਰੇ ਪਹਿਲਾਂ ਜਾਣਕਾਰੀ ਦੇਣਾ ਕੇਸ ਅਤੇ ਸੰਬੰਧਿਤ ਵਿਅਕਤੀਆਂ ਲਈ ਸਹੀ ਨਹੀਂ ਹੈ। ਮੀਡੀਆ ਵੱਲੋਂ ਕੇਸ ਸੰਬੰਧਿਤ ਗਵਾਹਾਂ ਬਾਰੇ ਖਬਰਾਂ ਚਲਾਉਣਾ ਨਿਰਾਸ਼ ਵੀ ਕਰ ਰਿਹਾ ਹੈ ਅਤੇ ਕਿਸੇ ਅਣਸੁਖਾਵੀਂ ਘਟਨਾ ਅਤੇ ਬੇਬੁਨਿਆਦ ਚਰਚਾ ਨੂੰ ਵੀ ਸ਼ੁਰੂ ਕਰ ਰਿਹਾ ਹੈ। ਜ਼ਿੰਮੇਵਾਰ ਮੀਡੀਆ ਅਦਾਰਿਆਂ ਨੂੰ ਕੇਸ ਅਤੇ ਸੰਬੰਧਿਤ ਵਿਅਕਤੀਆਂ ਬਾਰੇ ਇਸ ਤਰ੍ਹਾਂ ਦੀਆਂ ਖਬਰਾਂ ਨਾ ਚਲਾਉਣ ਦੀ ਬੇਨਤੀ ਕਰਦੇ ਹਾਂ। ਜ਼ਰੂਰੀ ਜਾਣਕਾਰੀ ਪਰਿਵਾਰ ਵੱਲੋਂ ਸਾਂਝੀ ਕੀਤੀ ਜਾਂਦੀ ਰਹੇਗੀ। ਸਿੱਧੂ ਮੂਸੇਵਾਲੇ ਦੇ ਪਿਤਾ ਦੀ ਇਸ ਪੋਸਟ ਤੋਂ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਿੱਧੂ ਮੂਸੇਵਾਲੇ ਦੇ ਉਹਨਾਂ ਦੋਵਾਂ ਯਾਰਾਂ ਦੇ ਹੱਕ ਵਿੱਚ ਹਨ ਤੇ ਗਵਾਹੀ ਦੇਣ ਕਿਉਂ ਨਹੀਂ ਆਏ ਜਾਂ ਕਦੋਂ ਆਉਣਗੇ, ਇਹ ਸਭ ਪਰਿਵਾਰ ਦੀ ਸਹਿਮਤੀ ਨਾਲ ਹੋ ਰਿਹਾ ਹੈ ਤੇ ਸਾਨੂੰ ਸਾਰਿਆਂ ਨੂੰ ਬਿਨਾਂ ਪੂਰਾ ਸੱਚ ਜਾਣੇ ਕਿਸੇ ਤੇ ਇਲਜ਼ਾਮ ਨਹੀਂ ਲਗਾਉਣੇ ਚਾਹੀਦੇ।